ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਦੇ ਮਾਤਾ ਨੂੰ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ Airport ਤੇ ਰੋਕਿਆ ਗਿਆ। ਜੀ ਹਾਂ, ਹੁਣ ਇਹ ਵੱਡੀ ਖਬਰ ਸਾਹਮਣੇ ਆਈ ਹੈ ਕਿ ਅੰਮ੍ਰਿਤਪਾਲ ਦੇ ਮਾਤਾ ਜਿਹੜੇ ਸੀ ਉਹ ਕੈਨੇਡਾ ਜਾ ਰਹੇ ਸੀ, ਉਹ ਦਿੱਲੀ ਪਹੁੰਚੇ ਸਨ ਤੇ ਦਿੱਲੀ ਦੇ ਇੰਟਰਨੈਸ਼ਨਲ Airport ਤੇ ਉਹਨਾਂ ਨੂੰ ਰੋਕਿਆ ਗਿਆ ਤੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ। ਜਾਣਕਾਰੀ ਮੁਤਾਬਕ ਇਮੀਗ੍ਰੇਸ਼ਨ ਦੇ ਅਫਸਰਾਂ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਤੇ ਸਾਫ਼ ਤੌਰ ਤੇ ਉਹਨਾਂ ਨੂੰ ਅੱਗੇ ਜਾਣ ਤੋਂ ਰੋਕਿਆ ਗਿਆ। ਜਾਣਕਾਰੀ ਹੁਣੀ ਸਾਹਮਣੇ ਆਈ ਹੈ ਤੇ ਜਾਣਕਾਰੀ ਮੁਤਾਬਕ ਜਿਹੜੇ ਅੰਮ੍ਰਿਤਪਾਲ ਦੇ ਮਾਤਾ ਸੀ ਉਹ ਕੈਨੇਡਾ ਜਾ ਰਹੇ ਸੀ ਤੇ ਇੱਕ ਨਿੱਜੀ ਚੈਨਲ ਨੂੰ ਫੋਨੋਂ ਇੰਟਰਵਿਊ ਦਿੰਦੇ ਹੋਏ ਬਲਵਿੰਦਰ ਕੌਰ, ਜਿਹੜੇ ਅੰਮ੍ਰਿਤਪਾਲ ਦੇ ਮਾਤਾ ਨੇ, ਖਡੂਰ ਸਾਹਿਬ ਤੋਂ ਐਮਪੀ ਨੇ ਅੰਮ੍ਰਿਤਪਾਲ ਤੇ ਹੁਣੀ ਜਿਹੜੇ ਹੈਗੇ ਜੇਲ੍ਹ 'ਚ ਬੰਦ ਨੇ, ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਤੇ ਉਹਨਾਂ ਦੇ ਜਿਹੜੇ ਮਾਤਾ ਬਲਵਿੰਦਰ ਕੌਰ ਨੇ ਉਹਨਾਂ ਦੀ ਅੱਜ ਫਲਾਈਟ ਸੀ ਕੈਨੇਡਾ ਦੀ। ਜਾਣਕਾਰੀ ਮੁਤਾਬਕ ਸਾਢੇ ਤਿੰਨ ਦੀ ਫਲਾਈਟ ਸੀਗੀ ਤੇ ਉਹਨਾਂ ਨੇ ਕੈਨੇਡਾ ਜਾਣਾ ਸੀਗਾ ਤੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ 'ਚ ਦਿੰਦੇ ਉਹਨਾਂ ਨੇ ਖੁਦ ਇਹ ਜਾਣਕਾਰੀ ਜਿਹੜੀ ਸਾਂਝੀ ਕੀਤੀ ਤੇ ਅੰਮ੍ਰਿਤਪਾਲ ਦੇ ਮਾਤਾ ਬਲਵਿੰਦਰ ਕੌਰ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਜਿਹੜੀ ਬੇਟੀ ਹੈ, ਉਹਨਾਂ ਦੇ ਬੇਟਾ ਹੋਇਆ ਹੈ ਤੇ ਇਸ ਵਾਸਤੇ ਹੀ ਉਹ ਜਿਹੜੇ ਕੈਨੇਡਾ ਸੀਗੇ ਜਾ ਰਹੇ ਸੀਗੇ ਤੇ ਉਹ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ Airport ਤੇ ਪਹੁੰਚੇ, ਲੇਕਿਨ ਉੱਥੇ ਉਹਨਾਂ ਨੂੰ ਇਮੀਗ੍ਰੇਸ਼ਨ ਦੇ ਅਫਸਰਾਂ ਵੱਲੋਂ ਰੋਕ ਦਿੱਤਾ ਗਿਆ। ਉੱਥੇ ਉਹਨਾਂ ਨੂੰ ਦੋ ਘੰਟੇ ਬਿਠਾਇਆ ਗਿਆ। ਇਹ ਖੁਦ ਜਾਣਕਾਰੀ ਜਿਹੜੀ ਹੈ ਅੰਮ੍ਰਿਤਪਾਲ ਦੇ ਮਾਤਾ ਬਲਵਿੰਦਰ ਕੌਰ ਨੇ ਦਿੱਤੀ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਦੋ ਘੰਟੇ ਉੱਥੇ ਬਿਠਾਏ ਰੱਖਿਆ ਤੇ ਉਹਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਗਿਆ ਤੇ ਸਾਫ਼ ਤੌਰ ਤੇ ਇਹ ਕਿਹਾ ਗਿਆ ਕਿ ਅੰਮ੍ਰਿਤਸਰ ਦੇ ਐਸਐਸਪੀ ਤੋਂ ਜਿਹੜੀ ਹੈਗੀ ਆ ਪਰਮਿਸ਼ਨ ਲੈ ਕੇ ਆਓ। ਇਹ ਗੱਲ ਜਿਹੜੀ ਹੈਗੀ ਸਾਫ਼ ਤੌਰ ਤੇ ਖੁਦ ਉਹਨਾਂ ਦੇ ਮਾਤਾ ਵੱਲੋਂ ਦੱਸੀ ਗਈ ਕਿ ਅੰਮ੍ਰਿਤਸਰ ਦੇ ਐਸਐਸਪੀ ਤੋਂ ਪਰਮਿਸ਼ਨ ਲੈ ਕੇ ਆਓ ਤੇ ਉਹਨਾਂ ਨੂੰ ਕੈਨੇਡਾ ਜਾਣ ਤੋਂ ਰੋਕਿਆ ਗਿਆ, ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਉਹ ਬਾਰਾਂ ਵਜੇ Airport ਪਹੁੰਚ ਗਏ ਸੀ ਤੇ ਸਾਢੇ ਤਿੰਨ ਦੀ ਉਹਨਾਂ ਦੀ ਫਲਾਈਟ ਸੀਗੀ ਤੇ ਲੇਕਿਨ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ। ਉੱਥੇ ਹੀ Airport ਤੇ ਹੀ ਜਿਹੜਾ ਸੀਗਾ ਇਮੀਗ੍ਰੇਸ਼ਨ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਗਿਆ ਤੇ ਉਹਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਗਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜਿਹੜੇ ਅੰਮ੍ਰਿਤਪਾਲ ਦੇ ਪਤਨੀ ਕਿਰਨਦੀਪ ਕੌਰ ਨੇ, ਉਹਨਾਂ ਨਾਲ ਵੀ ਇਸ ਤਰ੍ਹਾਂ ਹੋ ਚੁੱਕਾ ਹੈ। ਉਹਨਾਂ ਨੂੰ ਵੀ ਜਿਹੜਾ ਸੀਗਾ Airport ਤੋਂ ਜਿਹੜਾ ਸੀਗਾ ਅੱਗੇ ਨਹੀਂ ਜਾਣ ਦਿੱਤਾ ਸੀ। ਉਹਨਾਂ ਦੀ ਯੂਕੇ ਦੀ ਫਲਾਈਟ ਸੀ। ਹਾਲਾਂਕਿ ਕਿਰਨਦੀਪ ਯੂਕੇ 'ਚ ਹੀ ਰਹਿੰਦੇ ਨੇ, ਲੇਕਿਨ ਜਦੋਂ ਯੂਕੇ ਜਾਣ ਲੱਗੇ ਸੀਗੇ ਉਹਨਾਂ ਨੂੰ ਵੀ, ਕਿਰਨਦੀਪ ਨੂੰ ਵੀ ਕਈ ਵਾਰ ਜਿਹੜਾ ਹੈਗਾ ਵਾ Airport ਤੇ ਜਿਹੜਾ ਹੈਗਾ ਅੰਮ੍ਰਿਤਪਾਲ ਦੇ ਪਤਨੀ ਉਹਨਾਂ ਨੂੰ ਵੀ ਰੋਕਿਆ ਗਿਆ। ਤੇ ਅੱਜ ਜਿਹੜੇ ਅੰਮ੍ਰਿਤਪਾਲ ਦੇ ਮਾਤਾ ਬਲਵਿੰਦਰ ਕੌਰ ਨੇ ਉਹ ਆਪਣੀ ਬੇਟੀ ਕੋਲ ਕੈਨੇਡਾ ਜਾ ਰਹੇ ਸੀ। ਉਹਨਾਂ ਦਾ ਬੇਟਾ ਹੋਇਆ, ਖੁਦ ਇੱਕ ਨਿੱਜੀ ਚੈਨਲ ਨੂੰ ਫੋਨ ਇੰਟਰਵਿਊ ਦਿੰਦੇ ਉਹਨਾਂ ਦੀ ਮਾਤਾ ਨੇ ਦੱਸਿਆ ਤੇ ਉਹ ਉਸਦੇ ਵਾਸਤੇ ਕੈਨੇਡਾ ਜਾ ਰਹੇ ਸੀ, ਲੇਕਿਨ ਉਹਨਾਂ ਨੂੰ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ Airport ਤੇ ਇਮੀਗ੍ਰੇਸ਼ਨ ਵੱਲੋਂ ਰੋਕ ਲਿੱਤਾ ਗਿਆ ਤੇ ਉਹਨਾਂ ਨੂੰ ਸਾਫ਼ ਤੌਰ ਤੇ ਕਿਹਾ ਗਿਆ ਕਿ ਐਸਐਸਪੀ ਅੰਮ੍ਰਿਤਸਰ ਵੱਲੋਂ ਜਿਹੜੀ ਹੈਗੀ ਪਰਮਿਸ਼ਨ ਲੈ ਕੇ ਆਓ। ਤੇ ਜਿਸ ਤੋਂ ਬਾਅਦ ਹੀ ਫੋਨੋਂ 'ਚ ਉਹਨਾਂ ਨੇ ਇੰਟਰਵਿਊ ਜਦੋਂ ਦਿੱਤੀ ਤੇ ਉਹਨਾਂ ਦੇ ਬਲਵਿੰਦਰ ਕੌਰ ਅੰਮ੍ਰਿਤਪਾਲ ਦੇ ਮਾਤਾ ਵੱਲੋਂ ਵੱਡੇ ਇਲਜ਼ਾਮ ਵੀ ਲਗਾਏ ਗਏ, ਕਿਹਾ ਕਿ ਅੰਮ੍ਰਿਤਪਾਲ ਤਾਂ ਜੇਲ੍ਹ 'ਚ ਬੰਦ ਹੈਗਾ, ਆ ਸਾਡੀ ਕੀ ਗਲਤੀ ਆ, ਮਤਲਬ ਮੈਂ ਉਹਨਾਂ ਦੀ ਮਾਤਾ, ਮੇਰੀ ਕੀ ਗਲਤੀ, ਆਪਾਂ ਤਾਂ ਕੋਈ ਕ੍ਰਿਮੀਨਲ ਨਹੀਂ ਹੈਗੇ, ਆਪਾਂ ਕੀ ਗੁਨਾਹ ਕੀਤਾ ਜੋ ਸਾਨੂੰ ਇੱਦਾਂ ਦਾ ਵਰਤਾਵ ਕੀਤਾ ਜਾ ਰਿਹਾ। ਮੈਨੂੰ ਲੱਗਾ ਕਿ ਅੰਮ੍ਰਿਤਪਾਲ ਐਮਪੀ ਬਣ ਗਏ ਤੇ ਹੁਣ ਹਾਲਾਤ ਥੋੜ੍ਹੇ ਬਦਲ ਗਏ ਹੋਣਗੇ, ਮੇਰਾ ਕੀ ਕਸੂਰ ਹੈ ਜੇ ਮੈਂ ਉਹਨਾਂ ਦੀ ਮਾਤਾ ਹੈ ਤੇ ਸਰਕਾਰ ਇਹੋ ਚੀਜ਼ਾਂ ਹੈਗੀਆਂ ਸਾਨੂੰ ਰੋਕ ਰਹੀ ਹੈ, ਜਾਣ ਬੁੱਝ ਕੇ ਕਰ ਰਹੀ ਹੈ। ਵੱਡੇ ਇਲਜ਼ਾਮ ਅੰਮ੍ਰਿਤਪਾਲ ਦੇ ਮਾਤਾ ਬਲਵਿੰਦਰ ਕੌਰ ਵੱਲੋਂ ਲਗਾਏ ਗਏ। ਇੱਕ ਨਿੱਜੀ ਚੈਨਲ ਨੂੰ ਫੋਨ ਇੰਟਰਵਿਊ ਉਹਨਾਂ ਨੇ ਦਿੱਤੀ ਤੇ ਖੁਦ ਉਹਨਾਂ ਨੇ ਸਾਰੀ ਦੀ ਸਾਰੀ ਜਾਣਕਾਰੀ ਜਿਹੜੀ ਹੈਗੀ ਅੰਮ੍ਰਿਤਪਾਲ ਦੇ ਮਾਤਾ ਨੇ ਦਿੱਤੀ ਕਿ ਅੱਜ ਉਹ ਜਿਹੜੇ ਸੀਗੇ ਸਾਢੇ ਤਿੰਨ ਦੀ ਉਹਨਾਂ ਦੀ ਫਲਾਈਟ ਸੀ ਦਿੱਲੀ ਤੋਂ, ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ Airport ਤੋਂ ਉਹਨਾਂ ਦੀ ਫਲਾਈਟ ਸੀ, ਲੇਕਿਨ ਜਦੋਂ ਉਹ ਉੱਥੇ ਪਹੁੰਚੇ ਤੇ ਉਹਨਾਂ ਉਹ ਇਮੀਗ੍ਰੇਸ਼ਨ ਦੇ ਅਫਸਰਾਂ ਵੱਲੋਂ ਉਹਨਾਂ ਨੂੰ ਉੱਥੇ ਹੀ ਰੋਕਿਆ ਗਿਆ, ਦੋ ਘੰਟੇ ਬਿਠਾਈ ਰੱਖਿਆ ਗਿਆ ਤੇ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ ਤੇ ਸਾਫ਼ ਤੌਰ ਤੇ ਇਹ ਕਿਹਾ ਗਿਆ ਕਿ ਐਸਐਸਪੀ ਅੰਮ੍ਰਿਤਸਰ ਵੱਲੋਂ ਪਰਮਿਸ਼ਨ ਲੈ ਕੇ ਆਓ। ਇਹ ਵੱਡੀ ਜਾਣਕਾਰੀ ਜਿਹੜੀ ਹੈਗੀ ਖੁਦ ਅੰਮ੍ਰਿਤਪਾਲ ਦੇ ਮਾਤਾ ਨੇ ਦਿੱਤੀ ਆ। ਫਿਲਹਾਲ ਹੁਣ ਅੰਮ੍ਰਿਤਪਾਲ ਦੇ ਮਾਤਾ ਨੂੰ ਜਿਹੜਾ ਹੈਗਾ ਕੈਨੇਡਾ ਜਾਣ ਤੋਂ ਰੋਕ ਦਿੱਤਾ ਗਿਆ ਹੈ ਤੇ ਹੁਣ ਉਹ ਵਾਪਸ ਜੋ ਹੈਗੇ ਆ ਵਾਪਸ ਆ ਰਹੇ ਨੇ ਅੰਮ੍ਰਿਤਸਰ, ਤੇ ਐਸਐਸਪੀ ਨਾਲ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਹੁਣ ਉਹ ਗੱਲ ਕਰਨਗੇ ਤੇ ਹੁਣ ਅੱਗੇ ਵੇਖਣਾ ਹੋਵੇਗਾ ਕਿ ਆਖਿਰਕਾਰ ਇਹ ਉਹ ਇਹ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਲੈਂਦੇ ਆ, ਇਹਦੇ ਦੇ ਉੱਤੇ ਕੀ ਗੱਲਬਾਤ ਹੁੰਦੀ ਹੈ ਤੇ ਆਖਿਰਕਾਰ ਐਸਐਸਪੀ ਅੰਮ੍ਰਿਤਸਰ ਵੱਲੋਂ ਵੀ ਕੀ ਕਿਹਾ ਜਾਂਦਾ। ਲੇਕਿਨ ਫਿਲਹਾਲ ਇਹ ਵੱਡੀ ਖਬਰ ਜ਼ਰੂਰ ਆ ਕਿ ਅੰਮ੍ਰਿਤਪਾਲ ਦੇ ਮਾਤਾ ਬਲਵਿੰਦਰ ਕੌਰ ਨੂੰ ਜਿਹੜਾ ਹੈਗਾ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ Airport ਤੇ ਰੋਕਿਆ ਗਿਆ ਤੇ ਉਹਨਾਂ ਨੂੰ ਕੈਨੇਡਾ ਜਾਣ ਨਹੀਂ ਦਿੱਤਾ ਗਿਆ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak।